ਪਿਛਲੇ ਕਈ ਦਿਨਾਂ ਤੋਂ ਅਕਾਲੀ ਸਿਆਸਤ ਬਹੁਤ ਹੀ ਉਲਝੀ ਨਜ਼ਰ ਆ ਰਹੀ ਹੈ। ਇਸ ਅਕਾਲੀ ਦਲ, ਜਿਸ ਦਾ ਕਿ 100 ਸਾਲ ਤੋਂ ਵੀ ਜ਼ਿਆਦਾ ਦਾ ਇਤਿਹਾਸ ਹੈ ਤੇ ਸਭ ਤੋਂ ਪੁਰਾਣੀ ਪਾਰਟੀ ਮੰਨੀ ਜਾਂਦੀ ਹੈ, ਉਸ ਦੇ ਵਿੱਚ ਇਸ ਸਮੇਂ ਜਿਸ ਤਰੀਕੇ ਦੇ ਨਾਲ ਮਤਭੇਦ, ਟਕਰਾਓ, ਲੜਾਈ ਨਜ਼ਰ ਆ ਰਹੀ ਹੈ, ਉਸ ਨੂੰ ਦੇਖਦੇ ਹੋਏ ਦੋਵੇਂ ਹੀ ਧਿਰਾਂ ਇਹ ਕਹਿ ਰਹੀਆਂ ਨੇ ਕਿ ਅਸੀਂ ਅਕਾਲੀ ਦਲ ਦਾ ਬਚਾਓ ਕਰਨਾ ਤੇ ਅਕਾਲੀ ਦਲ ਦਾ ਬਚਾਓ ਹੀ ਨਹੀਂ ਕਰਨਾ ਤੇ ਸਿੱਖ ਕੌਮ ਦੇ ਸਿਧਾਂਤਾਂ ਦਾ ਵੀ ਬਚਾਓ ਕਰਨਾ। ਪਿਛਲੇ ਸਮੇਂ ਦੌਰਾਨ ਅਕਾਲੀ ਦਲ ਵੱਲੋਂ ਸਿੱਖ ਸਿਧਾਂਤਾਂ ਦੇ ਉੱਤੇ ਪਹਿਰਾ ਨਹੀਂ ਦਿੱਤਾ ਗਿਆ। ਇਹੀ ਕਾਰਨ ਹੈ ਕਿ ਇਹ ਅਕਾਲੀ ਦਲ ਇਸ ਸਮੇਂ ਬਿਲਕੁਲ ਨਿਘਾਰ ਵੱਲ ਜਾ ਰਿਹਾ ਹੈ। ਇਹ ਜੋ ਟਕਰਾਅ ਹੈ, ਇਸ ਸੰਬੰਧ ਵਿੱਚ ਦੋਨਾਂ ਧਿਰਾਂ ਦੇ ਦਾਅਵੇ ਇਹੀ ਨੇ ਕਿ ਅਸੀਂ ਸਿੱਖ ਸਿਧਾਂਤਾਂ ਦੇ ਨਾਲ ਖੜ੍ਹੇ ਹਾਂ, ਪਰ ਬਹੁਤ ਸਾਰੇ ਸਿਆਸੀ ਮਾਹਿਰ ਇਹ ਕਹਿ ਰਹੇ ਨੇ ਕਿ ਇਹ ਅਸਲ ਦੇ ਵਿੱਚ ਅਕਾਲੀ ਦਲ ਨੂੰ ਬਚਾਉਣ ਦੀ ਕਵਾਇਦ ਨਹੀਂ ਹੈ, ਬਲਕਿ ਆਪਣੀ ਹੋਂਦ ਨੂੰ ਬਰਕਰਾਰ ਰੱਖਣ ਵਾਸਤੇ ਆਪਣੇ ਸਿਆਸੀ ਹਿੱਤਾਂ ਦੀ ਖਾਤਰ ਇਹ ਲੜਾਈ ਲੜੀ ਜਾ ਰਹੀ ਹੈ। ਇਸ ਸੰਬੰਧ ਵਿੱਚ ਨਿਰਪੱਖ ਪੱਤਰਕਾਰ, ਕਾਲਮ ਨਵੀਸ, ਟਿੱਪਣੀਕਾਰ ਗੁਰਮੀਤ ਸਿੰਘ ਪਲਾਹੀ, ਜਿਹੜੇ ਕਿ ਦੇਸ਼ ਵਿਦੇਸ਼ਾਂ ਵਿੱਚ ਪੜ੍ਹੇ ਜਾਂਦੇ ਨੇ, ਉਹਨਾਂ ਦੇ ਲੇਖ ਉਹਨਾਂ ਦੇ ਅਖਬਾਰਾਂ ਵਿੱਚ ਛਪਦੇ ਵੀ ਰਹਿੰਦੇ ਆ, ਸਾਰੇ ਲੋਕ ਪੜ੍ਹਦੇ ਵੀ ਰਹਿੰਦੇ ਨੇ ਤੇ ਉਹਨਾਂ ਦੀ ਜਿਹੜੀਆਂ ਟਿੱਪਣੀਆਂ ਹੁੰਦੀਆਂ ਨੇ ਬਿਲਕੁਲ ਨਿਰਪੱਖ ਹੁੰਦੀਆਂ ਨੇ। ਆਪਾਂ ਉਹਨਾਂ ਦੇ ਨਾਲ ਗੱਲ ਕਰਦੇ ਹਾਂ। ਪਲਾਹੀ ਸਾਹਿਬ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਪਲਾਹੀ ਸਾਹਿਬ, ਇਹ ਜੋ ਕੁਛ ਵੀ ਘਟਨਾਕ੍ਰਮ ਅਕਾਲੀ ਦਲ ਦੇ ਵਿੱਚ ਵਾਪਰ ਰਿਹਾ ਹੈ, ਇਸ ਨੂੰ ਤੁਸੀਂ ਕਿਸ ਨਜ਼ਰੀਏ ਦੇ ਨਾਲ ਲੈਂਦੇ ਹੋ?
ਦੇਖੋ, ਗੱਲ ਇਵੇਂ ਹੈ ਕਿ ਅਕਾਲੀ ਦਲ ਬਹੁਤ ਪੁਰਾਣੀ ਪਾਰਟੀ ਆ, ਜਿਵੇਂ ਕਿ ਤੁਸੀਂ ਦੱਸਿਆ।
ਜੀ।
ਇੱਕ ਸਦੀ ਦਾ ਸਫ਼ਰ ਇਹਨਾਂ ਨੇ ਪੂਰਾ ਕਰ ਲਿਆ।
ਜੀ।
ਮਰਜੀਵੜਿਆਂ ਦੀ ਤੇ ਉਹਨਾਂ ਅਕਾਲੀਆਂ ਦੀ ਪਾਰਟੀ ਵਜੋਂ ਇਸ ਨੇ ਵਿਸ਼ਵ ਭਰ ਦੇ ਵਿੱਚ ਸਿੱਖ ਜਗਤ ਦੇ ਵਿੱਚ ਆਪਣਾ ਨਾਂ ਬਣਾਇਆ।
ਜੀ।
ਇਹਦੇ ਵਿੱਚ ਸ਼ਾਮਲ ਕੁਝ ਇੱਕ ਇਹੋ ਜਿਹੇ ਕੁਰਬਾਨੀ ਵਾਲੇ ਲੋਕ ਵੀ ਹੋਏ ਨੇ ਜਿਨ੍ਹਾਂ ਨੇ ਆਪਣਾ ਜੇਲ੍ਹਾਂ ਵੀ ਕੱਟੀਆਂ, ਆਪਣੇ ਪਰਿਵਾਰ ਵੀ ਪਾਰਟੀ ਦੀ ਖਾਤਰ ਵਾਰ ਦਿੱਤੇ।
ਜੀ।
ਗੱਲ ਇਹ ਹੈ ਤੇ ਤਿੰਨ ਪਾਰਟੀਆਂ, ਤਿੰਨ ਮੁੱਢਲੇ ਤੌਰ ਤੇ ਅਸੀਂ ਹਿੰਦੁਸਤਾਨ ਦੇ ਵਿੱਚ ਪਾਰਟੀਆਂ ਦਾ ਜ਼ਿਕਰ ਕਰਦੇ ਹਾਂ ਜਦੋਂ ਅਸੀਂ ਕਹਿੰਦੇ ਹਾਂ ਸਦੀ ਵਾਲੀਆਂ ਪਾਰਟੀਆਂ ਹੋ ਗਈਆਂ। ਉਹਨਾਂ ਵਿੱਚੋਂ ਇੱਕ ਕਾਂਗਰਸ ਹੈ, ਉਹਨਾਂ ਵਿੱਚੋਂ ਦੂਸਰੀ ਅਕਾਲੀ ਹੈ, ਤੀਸਰੀ ਜਿਹੜੀ ਹੈ ਉਹ ਅਸਲ ਮਾਇਨਿਆਂ ਦੇ ਵਿੱਚ ਪਾਰਟੀ ਨਹੀਂ ਹੈ, ਪਰ ਪਾਰਟੀ ਨੂੰ ਚਲਾਉਣ ਵਾਲੀ ਸੰਸਥਾ ਹੈ RSS।
ਹੂੰ। ਹੂੰ। ਜੀ।
ਇਹਨਾਂ ਤਿੰਨਾਂ ਨੇ ਇੱਕ ਸਦੀ ਦਾ ਸਫ਼ਰ ਪੂਰਾ ਕਰ ਲਿਆ।
ਜੀ।
ਪਿਛਲੇ ਇੱਕ ਦਹਾਕੇ ਤੋਂ ਕਾਂਗਰਸ ਦਾ ਜੋ ਬੁਰਾ ਹਾਲ ਹੋਇਆ ਉਹ ਤੁਹਾਡੇ ਸਾਹਮਣੇ ਹੈ।
ਹੂੰ।
ਲੀਡਰ ਕੋਈ ਚੰਗਾ ਮਿਲਿਆ ਨਹੀਂ, ਆਪਸ ਵਿਚਲੀ ਫੁੱਟ ਹੋ ਗਈ, ਪਰਿਵਾਰਵਾਦ ਦਾ ਉਹਨਾਂ ਤੇ ਵੱਡਾ ਦੋਸ਼ ਲੱਗਿਆ, ਪਰ ਉਹਨਾਂ ਨੇ ਗੱਲ ਸਿੱਖੀ।
ਹੂੰ। ਹੂੰ।
ਉਹਨਾਂ ਨੇ ਆਪਣੇ ਪਰਿਵਾਰ ਦੇ ਵਿੱਚੋਂ ਪਾਰਟੀ ਕੱਢ ਕੇ ਇੱਕ ਨਵਾਂ ਪ੍ਰਧਾਨ ਜਿਹੜਾ ਹੈ ਉਹ ਬਣਾ ਲਿਆ ਔਰ ਉਸ ਪ੍ਰਧਾਨ ਨੇ ਤੇ ਉਸ ਪਰਿਵਾਰ ਦੇ ਮੈਂਬਰਾਂ ਨੇ ਐਡੀ ਮਿਹਨਤ ਕੀਤੀ ਵੀ ਉਹ ਮੁੜ ਕੇ ਫੇਰ ਥਾਂ ਸਿਰ ਹੋਣ ਦੇ ਵੱਲ ਨੂੰ ਅੱਗੇ ਤੁਰਨ ਲੱਗ ਪਏ।
ਹੂੰ। ਹੂੰ। ਜੀ ਜੀ।
ਇਹ ਆਪਣੇ ਆਪ ਦੇ ਵਿੱਚ ਪਾਰਟੀਆਂ, ਉਹਨਾਂ ਪਾਰਟੀਆਂ ਲਈ ਇੱਕ ਬੜਾ ਵੱਡਾ ਸਬਕ ਹੈ ਜਿਹੜੀਆਂ ਪਰਿਵਾਰਾਂ ਦੇ ਨਾਂ ਤੇ ਬਣੀਆਂ ਹੋਈਆਂ ਨੇ, ਪਰ ਨਿਗਾਰ ਵੱਲ ਇਸ ਕਰਕੇ ਚਲੇ ਗਈਆਂ ਕਿ ਉਹਨਾਂ ਦੇ ਉੱਤੇ ਦੋਸ਼ ਬੜੇ ਵੱਡੇ ਲੱਗੇ।
ਹੂੰ।
ਅਕਾਲੀ ਦਲ ਦਾ ਵੀ ਇਹੋ ਹਾਲ ਹੈ। ਦੇਖੋ, ਅਕਾਲੀ ਦਲ ਨੇ ਲੰਮਾ ਸਮਾਂ ਸੰਘਰਸ਼ ਕੀਤੇ, ਪੰਜਾਬੀ ਸੂਬੇ ਦੀ ਪ੍ਰਾਪਤੀ ਲਈ ਕੀਤਾ, ਬਹੁਤ ਸਾਰੇ ਮੋਰਚੇ ਲਾਏ।
ਹੂੰ।
ਤੇ ਮੈਂ ਤਾਂ ਇਹ ਕਿਹਾ ਕਰਦਾ ਵੀ ਪਿੰਡਾਂ ਵਿੱਚ ਜੇ ਕੋਈ ਕਿਸੇ ਦੀ ਸਹੁੰ ਖਾਂਦਾ ਸੀ ਤੇ ਦੋ ਬੰਦਿਆਂ ਦੀ ਖਾਂਦਾ ਸੀ, ਇੱਕ ਕੋਈ ਅਕਾਲੀ ਹੋਵੇ ਤੇ ਦੂਜਾ ਕੋਈ ਕਾਮਰੇਡ ਹੋਵੇ।
ਹੂੰ। ਹੂੰ। ਜੀ ਜੀ।
ਅਕਾਲੀਆਂ ਨੂੰ ਕੁਰਬਾਨੀ ਵਾਲੇ ਗਿਣਿਆ ਜਾਂਦਾ ਸੀ ਜ਼ਿਆਦਾ, ਇਸ ਕਰਕੇ ਵੀ ਉਹ ਜਿੱਥੇ ਵੀ ਖੜਦੇ ਸਨ ਆਪਣੀ ਛਾਪ ਜਿਹੜੀ ਹੈ ਛੱਡਿਆ ਕਰਦੇ ਸਨ।
ਹੂੰ। ਜੀ ਜੀ।
ਤੇ ਹੁਣ ਪਿਛਲੇ ਸਮੇਂ 'ਚ ਜਦੋਂ ਬਾਦਲਾਂ ਨੇ ਭਾਜਪਾ ਦੇ ਨਾਲ ਸਾਂਝ ਪਾਈ ਤੇ ਉਹਦੇ ਵਿੱਚ RSS ਨੇ ਆਪਣਾ ਵੱਖਰਾ ਜਿਹਾ ਰੋਲ ਅਦਾ ਕੀਤਾ ਤੇ ਤੁਸੀਂ ਦੇਖਿਆ ਭਈ ਬਾਦਲ ਪਰਿਵਾਰ ਦੇ ਹੱਥ ਜਦੋਂ ਤੋਂ ਇਹ ਸਿਆਸਤ ਆਈ, ਉਹਨਾਂ ਨੇ ਆਪਣੇ ਹਿੱਤਾਂ ਦੀ ਖਾਤਰ ਇਸ ਨੂੰ ਵਰਤਣਾ ਸ਼ੁਰੂ ਕਰ ਦਿੱਤਾ।
ਹੂੰ। ਜੀ ਜੀ ਜੀ।
ਸਿੱਟਾ ਹੋਇਆ ਭਈ ਅਨੰਦਪੁਰ ਦਾ ਮਤਾ ਜਿਹੜਾ ਖੁਦ ਮੁਖਤਾਰੀ ਰਾਜਾਂ ਨੂੰ ਦੇਣ ਵਾਲਾ ਮਤਾ ਪਾਸ ਕੀਤਾ, ਜਿਹਦੇ ਤੇ ਦੇਸ਼ ਦੇ ਵਿੱਚ ਬੜਾ ਵੱਡਾ ਰੌਲਾ ਪਿਆ ਔਰ ਜਿਹਦੇ ਮਾਮਲੇ ਤੇ ਕਿਸਾਨਾਂ ਨੇ ਵੀ ਹੁਣ ਤੁਸੀਂ ਪਿਛਲੇ ਸਮੇਂ ਦੇ ਵਿੱਚ ਵੱਡਾ ਰੋਲ ਅਦਾ ਕੀਤਾ ਸੰਘੀ ਢਾਂਚੇ ਦੀ ਰਖਵਾਲੀ ਲਈ। ਤਾਂ ਇਹ ਅਸਲ ਵਿੱਚ ਇਹ ਸਿਆਸੀ ਪਾਰਟੀਆਂ ਜਾਂ ਉਹਨਾਂ ਸਿਆਸੀ ਪਾਰਟੀਆਂ ਜਿਹੜੀਆਂ ਇਲਾਕਾਈ ਪਾਰਟੀਆਂ ਸੀ, ਉਹਨਾਂ ਲਈ ਇੱਕ ਸੰਦੇਸ਼ ਸੀ ਵੀ ਜੇ ਤੁਸੀਂ ਜਿਉਂਦੇ ਰਹਿਣਾ ਹੈ ਤੇ ਤੁਹਾਨੂੰ ਆਪਣੇ ਇਲਾਕੇ ਦੀ, ਆਪਣੇ ਖੇਤਰ ਦੀ, ਆਪਣੇ ਸੱਭਿਆਚਾਰ ਦੀ, ਆਪਣੀ ਭਾਸ਼ਾ ਦੀ ਰੱਖਿਆ ਕਰਨ ਲਈ ਸੰਘਵਾਦ ਜਿਹੜਾ ਕਿ ਸਾਡੇ ਕਨਸਟੀਟਿਊਸ਼ਨ ਵਿੱਚ ਦਰਜ ਹੈ, ਉਹਦੇ ਲਈ ਰਾਜਾਂ ਨੂੰ ਵੱਧ ਅਧਿਕਾਰ ਦੀ ਗੱਲ ਕਰਨੀ ਚਾਹੀਦੀ ਹੈ।
ਜੀ ਜੀ।
ਬਾਦਲਾਂ ਨੇ ਵੀ ਇਹ ਕੀਤੀ, ਅਕਾਲੀ ਦਲ ਨੇ ਇਹ ਕੀਤੀ, ਪਰ ਬਾਦਲਾਂ ਵੇਲੇ ਹੌਲੀ ਹੌਲੀ ਜਦੋਂ ਗੱਠਜੋੜ ਉਹਨਾਂ ਦੇ ਨਾਲ ਹੋਣਾ ਸ਼ੁਰੂ ਹੋ ਗਿਆ, ਉਹਨਾਂ ਨੇ ਸਿਰਫ ਬਾਦਲ ਪਰਿਵਾਰਾਂ ਨੇ ਆਪਣੇ ਪਰਿਵਾਰ ਤੱਕ ਜਿਹੜੀਆਂ ਕੁਰਸੀਆਂ ਵਾਲੀ ਗੱਲ ਕਰਤੀ, ਫਿਰ ਬੇਅਦਬੀ ਦੀਆਂ ਘਟਨਾਵਾਂ ਹੋਈਆਂ, ਉਹਨਾਂ ਦੇ ਮਾਮਲੇ ਤੇ ਵੀ ਚੁੱਪ ਪੱਟੀ ਰੱਖੀ ਤੇ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਇੱਕ ਸਬਕ ਸਿਖਾ ਦਿੱਤਾ।
ਪਲਾਹੀ ਸਾਹਿਬ, ਇੱਕ ਹੋਰ ਵੀ ਸਵਾਲ ਪੈਦਾ ਹੁੰਦਾ ਹੈ।
ਜੀ
ਠੀਕ ਹੈ ਵੀ ਬਾਦਲ ਪਰਿਵਾਰ ਨੇ ਆਪਣੇ ਪਰਿਵਾਰਕ ਹਿੱਤਾਂ ਦੀ ਖਾਤਰ ਅਕਾਲੀ ਦਲ ਨੂੰ ਵਰਤਿਆ, ਪਰ ਇਹ ਦੋਸ਼ ਤਾਂ ਉਹਨਾਂ ਲੀਡਰਾਂ ਤੇ ਵੀ ਜਾਂਦਾ ਹੈ ਜਿਹੜੇ ਜਿਹੜੇ ਲੀਡਰ ਹੁਣ ਬਾਗੀ ਹੋਏ ਨੇ, ਉਹਨਾਂ ਦੇ ਪਰਿਵਾਰਾਂ ਨੂੰ ਵੀ ਤਾਂ ਅਕਾਲੀ ਦਲ ਨੇ ਪਾਲਿਆ, ਜਿਹੜਾ ਮਾਣ ਸਤਿਕਾਰ ਦਿੱਤਾ ਹੈ, ਐਡੀ ਐਡੀਆਂ ਕੁਰਸੀਆਂ ਦਿੱਤੀਆਂ ਤੇ ਰਾਜ ਸਭਾ ਦੇ ਵਿੱਚ ਪਹੁੰਚਾਇਆ, ਲੋਕ ਸਭਾ ਦੇ ਵਿੱਚ ਪਹੁੰਚਾਇਆ, ਤੇ ਜਦੋਂ ਅਕਾਲੀ ਦਲ ਸੱਤਾ 'ਚ ਹੁੰਦਾ ਸੀਗਾ ਇਹਨਾਂ ਦੇ ਹੀ ਪੁੱਤ ਜਾਂ ਉਹ ਲੀਡਰ ਮੰਤਰੀ ਹੁੰਦੇ ਸੀ।
ਮੈਂ ਗੱਲ ਉੱਥੇ ਹੀ ਲਿਆਉਣਾ ਚਾਹੁੰਦਾ। ਅਸਲ ਵਿੱਚ ਬਾਦਲਾਂ ਦਾ ਜਿਹੜਾ ਰੋਲ ਸੀ, ਮੈਂ ਉਹਦੀ ਗੱਲ ਕਰਦਾ ਕਰਦਾ ਉਹਨਾਂ ਲੋਕਾਂ ਦੀ ਵੀ ਗੱਲ ਅੱਗੋਂ ਕਰਨਾ ਚਾਹੁੰਦਾ ਸੀ ਵੀ ਅਸਲ ਮਾਇਨਿਆਂ ਦੇ ਵਿੱਚ ਇਹ ਜਿਹੜਾ ਸੀਮਤ ਚਾਰ ਕੁਰਸੀ ਦੇ ਚਾਰ ਪਾਵਿਆਂ ਤੱਕ ਲੀਡਰ ਲੋਕਾਂ ਨੇ ਕਰ ਲਿਆ ਤੇ ਜਿਨ੍ਹਾਂ ਨੇ ਸੇਵਾ ਦੀ ਭਾਵਨਾ ਛੱਡ ਦਿੱਤੀ, ਸਿਰਫ ਆਪਣੇ ਹਿੱਤ ਜਿਹੜੇ ਆ ਉਹਨਾਂ ਨੂੰ ਅੱਗੇ ਰੱਖਿਆ, ਉਸ ਕਾਰਨ ਹੀ ਅੱਜ ਟਕਰਾਅ ਜਿਹੜਾ ਹੈ ਉਹ ਦਿਸ ਰਿਹਾ।
ਜੀ ਜੀ।
ਇਹ ਟਕਰਾਅ ਦੇ ਲਈ ਜ਼ਿੰਮੇਵਾਰ ਇਕੱਲਾ ਬਾਦਲ ਪਰਿਵਾਰ ਨਹੀਂ ਹੈ, ਇਹਦੇ ਲਈ ਟਕਰਾਅ ਦੇ ਜ਼ਿੰਮੇਵਾਰ ਉਹ ਲੋਕ ਵੀ, ਉਹ ਚੌਂਕੜੀ ਵੀ ਹੈ ਜਿਹੜੀ ਬਾਦਲ ਦੇ ਨਾਲ ਪਹਿਲਾਂ ਜੁੜੇ ਰਹੇ ਔਰ ਜਦੋਂ ਉਹਨਾਂ ਦੇ ਹੁਣ ਹਿੱਤ ਸਾਧੇ ਨਹੀਂ ਜਾ ਰਹੇ, ਉਸ ਵੇਲੇ ਉਹਨਾਂ ਨੇ ਆਪਣਾ ਰਸਤਾ ਜਿਹੜਾ ਅਖਤਿਆਰ ਕਰ ਲਿਆ।
ਹੂੰ।
ਢੀਂਡਸਾ ਪਰਿਵਾਰ ਦੀ ਗੱਲ ਕਰ ਲਓ, ਢੀਂਡਸਾ ਜਿਹੜਾ ਪਹਿਲਾਂ BJP ਦੀ ਝੋਲੀ ਦੇ ਵਿੱਚ ਆ ਪਿਆ, ਜਿਹੜੀ ਸਾਡੀ bibijagirkaur ਆ, ਇਹਦੇ ਬਾਰੇ ਵੀ ਇਸ ਕਿਸਮ ਦੀ ਚਰਚਾ ਹੋਈ।
ਜੀ
ਹੋਰ ਵੀ ਜਿਹੜੇ ਨੇਤਾ ਲੋਕ ਨੇ ਜਿਨ੍ਹਾਂ ਨੂੰ ਅੰਦਰੋਂ ਗਤੀ ਭਾਜਪਾ ਨੇ ਤੇ RSS ਨੇ ਆਪਣੇ ਨਾਲ ਆਪਣੇ ਹਿੱਤਾਂ ਦੀ ਖਾਤਰ ਮਨਾਉਣ ਦੀ ਗੱਲ ਸ਼ੁਰੂ ਕਰ ਦਿੱਤੀ ਤੇ ਹਰ ਹਰਬਾ ਵਰਤਿਆ ਉਹਨਾਂ ਨੇ ਇਸ ਕੰਮ ਲਈ RSS ਦੇ ਏਜੰਡੇ ਦੇ ਅਨੁਸਾਰ ਕਿ ਪੰਜਾਬ ਨੂੰ ਕਿਵੇਂ ਥਾਂ ਸਿਰ ਕਰਨਾ ਹੈ। ਉਸੇ ਕਾਰਨ ਇਹ ਜਿਹੜਾ ਦਫੇੜ ਹੈ ਉਹ ਅੱਗੇ ਵਧ ਰਿਹਾ। ਤੁਸੀਂ ਦੇਖੋ ਵੀ ਜਿਸ ਵੇਲੇ ਤੱਕ ਤਾਂ ਅਕਾਲੀ ਦਲ ਤੇ ਭਾਜਪਾ ਇੱਕ ਦੂਜੇ ਦੇ ਨਾਲ ਸਿਰ ਜੋੜ ਕੇ ਬੈਠੇ ਸੀ ਤੇ ਉਹਨਾਂ ਦੇ ਵਿੱਚ ਕੋਈ ਪੈਨੀਟ੍ਰੇਸ਼ਨ ਕਰਨ ਦਾ ਜਿਹੜਾ ਮੌਕਾ ਉਹਨਾਂ ਨੂੰ ਨਹੀਂ ਮਿਲਿਆ, ਪਰ ਜਿਉਂ ਹੀ ਉਹਨਾਂ ਨੂੰ ਮੌਕਾ ਮਿਲਿਆ, ਜਿਵੇਂ ਕਿ ਭਾਜਪਾ ਦੀ ਔਰ RSS ਦੀ ਨੀਤ ਹੈ ਕਿ ਜਿਨ੍ਹਾਂ ਲੋਕਾਂ ਦੇ ਨਾਲ ਪਹਿਲਾਂ ਭਾਈਵਾਲੀ ਕੀਤੀ ਉਹਨਾਂ ਨੂੰ ਹੌਲੀ ਹੌਲੀ ਕਰਕੇ ਖਤਮ ਕਰ ਦਿੱਤਾ।
ਜੀ।
ਪਟਨਾਇਕ ਜਿਹੜਾ ਹੈ ਉੜੀਸਾ ਦਾ ਮੁੱਖ ਮੰਤਰੀ, ਉਸ ਗੱਲ ਦੀ ਉਦਾਹਰਣ ਹੈ। ਮਹਾਰਾਸ਼ਟਰ ਦੇ ਵਿੱਚ ਵੀ ਇਹੋ ਕੁਝ ਕੀਤਾ ਤੇ ਹੁਣ ਵੀ ਜਦੋਂ ਅਕਾਲੀ ਦਲ ਦੇ ਵਿੱਚ ਵੀ ਇਸ ਕਿਸਮ ਦੀ ਗੱਲ ਆ ਗਈ ਵੀ ਉਹਨਾਂ ਨੇ, ਅਕਾਲੀਆਂ ਨੇ ਜਦੋਂ ਕਿਸਾਨਾਂ ਦੇ ਨਾਲ ਖੜੇ ਕਰਨ ਦਾ ਫੈਸਲਾ ਕੀਤਾ, ਆਪਸ ਵਿੱਚ ਤਫਰਕਾਤ ਇਹਨਾਂ ਦੇ ਵਧੇ, ਉਹਨਾਂ ਦੀ ਮਜਬੂਰੀ ਸੀ ਕਿ ਜੇ ਅਸੀਂ ਕਿਸਾਨਾਂ ਨਾਲ ਨਹੀਂ ਖੜਦੇ ਤਾਂ ਸਾਡਾ ਬੇਸ ਜਿਹੜਾ ਹੈ ਖਤਮ ਹੁੰਦਾ।
ਜੀ ਜੀ।
ਪਰ ਇਹ ਸਾਰੇ ਕੁਝ ਨੂੰ ਕਦੇ ਰਿੜਕਿਆ ਨਹੀਂ ਗਿਆ, ਜਿੱਥੇ ਗੱਲ ਖਰਾਬੀ ਵਾਲੀ ਸ਼ੁਰੂ ਹੁੰਦੀ ਹੈ।
ਹੂੰ। ਜੀ ਜੀ ਜੀ।
ਨੇਤਾਵਾਂ ਨੇ ਆਪਣੀਆਂ ਕੁਰਸੀਆਂ ਦੀ ਖਾਤਰ, ਚਾਹੇ ਬਾਦਲ ਪਰਿਵਾਰ ਸੀ ਜਾਂ ਉਹਨਾਂ ਨਾਲ ਜੁੜੇ ਹੋਏ ਹੋਰ ਪਰਿਵਾਰ ਸੀ, ਜਿੱਥੇ ਜਿੱਥੇ ਵੀ ਉਹਨਾਂ ਦਾ ਦਾਅ ਲੱਗਾ ਉਹ ਵੀ ਇਸ ਪਾਸਿਓਂ ਤੁਰਦੇ ਗਏ। ਦੇਖੋ ਬਾਦਲਾਂ ਦਾ ਭਤੀਜਾ ਜਿਹੜਾ ਹੈ ਮਨਪ੍ਰੀਤ ਬਾਦਲ, ਉਹ ਵੀ ਤੁਰ ਗਿਆ ਤੇ ਕਿਸੇ ਹੋਰ ਪਾਸੇ, ਕਦੇ ਕਾਂਗਰਸ ਵੱਲਾਂ, ਕਦੇ ਆਪਣੀ ਪਾਰਟੀ ਬਣਾ ਕੇ ਤੇ ਕਦੇ ਹੁਣ ਫੇਰ ਭਾਜਪਾ ਦੀ ਝੋਲੀ ਦੇ ਵਿੱਚ ਜਾ ਪਿਆ। ਇਸੇ ਕਿਸਮ ਦੇ ਹੋਰ ਲੀਡਰ ਨੇ ਜਿਨ੍ਹਾਂ ਨੂੰ ਇਵੇਂ ਲੱਗਿਆ ਕਿ ਸਾਡੀ ਆਪਣੀ ਹੋਂਦ ਜਿਹੜੀ ਹੈ ਅਸੀਂ ਕਿਵੇਂ ਬਚਾਉਣੀ ਹੈ।
ਹੂੰ।
ਜਦੋਂ ਹੋਂਦ ਦੀ ਲੜਾਈ ਚਾਲੂ ਹੋ ਜਾਏ, ਉਸ ਵੇਲੇ ਜਿਹੜੇ ਨਿਯਮ ਬਣੇ ਹੁੰਦੇ ਨੇ ਜਾਂ ਜਿਹੜੇ ਮਨ ਦੇ ਮੰਤਵ ਕਿਸੇ ਪਾਰਟੀ ਦੇ ਗਿਣੇ ਜਾਂਦੇ ਨੇ, ਉਹ ਅੱਖੋਂ ਪਰੋਖੇ ਕਰ ਦਿੱਤੇ ਜਾਂਦੇ ਨੇ। ਹੁਣ ਅਕਾਲੀ ਦਲ ਦਾ ਮੁੱਖ ਮੰਤਵ ਕੀ ਹੈ? ਇੱਕ ਇਲਾਕਾਈ ਪਾਰਟੀ ਦੇ ਤੌਰ ਤੇ ਉਸ ਦੇ ਹਿੱਤ ਇਸ ਗੱਲ ਦੇ ਨਾਲ ਜੁੜੇ ਹੋਏ ਨੇ ਕਿ ਪੰਜਾਬ ਦੇ ਲੋਕਾਂ ਦੀ, ਖਾਸ ਤੌਰ ਤੇ ਸਿੱਖਾਂ ਦੇ ਹਿੱਤਾਂ ਦੀ ਰਾਖੀ ਕਿਵੇਂ ਕਰਨੀ ਹੈ। ਪਰ ਜਦੋਂ ਜਦੋਂ ਇਹ ਨੇਤਾ ਲੋਕ ਇਹਨਾਂ ਗੱਲਾਂ ਨੂੰ ਛੱਡ ਕੇ ਸਿਰਫ ਆਪਣੀ ਚੌਧਰ ਨੂੰ, ਆਪਣੀ ਕੁਰਸੀ ਨੂੰ ਪ੍ਰਣਾਏ ਗਏ, ਉਦੋਂ ਉਦੋਂ ਇਹ ਸਮੱਸਿਆ ਜਿਹੜੀ ਹੈ ਖੜੀ ਹੋਈ ਹੈ। ਹੁਣ ਵੀ
ਪਲਾਹੀ ਸਾਹਿਬ, ਇੱਕ ਸਵਾਲ ਹੋਰ ਹੈ ਕਿ ਹੁਣ ਜਿਹੜੇ ਬਾਗੀ ਨੇ, ਜਿਹੜੇ ਤੁਹਾਡੇ ਇਲਾਕੇ ਦੇ ਵਿੱਚ ਜਲੰਧਰ ਦੇ ਵਿੱਚ ਮੀਟਿੰਗਾਂ ਕਰ ਰਹੇ ਨੇ, ਉਹਨਾਂ ਵੱਲੋਂ ਇਹ ਵੀ ਕਿਹਾ ਜਾ ਰਿਹਾ ਹੈ ਕਿ ਅਸੀਂ ਜਿਹੜੀਆਂ ਪਿਛਲੇ ਸਮੇਂ ਦੇ ਵਿੱਚ ਭੁੱਲਾਂ ਹੋਈਆਂ ਉਹ ਬਖਸ਼ਾਉਣ ਲਈ ਦਰਬਾਰ ਸਾਹਿਬ 1 ਜੁਲਾਈ ਨੂੰ ਜਾਵਾਂਗੇ, ਅਰਦਾਸ ਕਰਾਂਗੇ।
ਜੀ
ਤੇ ਇਹੀ ਜਿਹੀ ਅਰਦਾਸ, ਇਹੀ ਜਿਹੀ ਭੁੱਲ ਬਖਸ਼ਾਉਣ ਵਾਸਤੇ ਤਾਂ ਸੁਖਬੀਰ ਸਿੰਘ ਬਾਦਲ ਨੇ ਵੀ ਯਤਨ ਕੀਤੇ ਸੀਗੇ। ਕੀ ਲੋਕ ਜਿਹੜੇ ਇਹਨਾਂ ਲੀਡਰਾਂ ਨੂੰ ਬਖਸ਼ ਦੇਣਗੇ?
ਬਿਲਕੁਲ ਨਹੀਂ ਬਖਸ਼ਣਗੇ। ਲੋਕਾਂ ਨੇ ਹੁਣ ਅਕਾਲੀ ਦਲ ਦੀ ਅਸਲੀਅਤ ਨੂੰ ਚੰਗੀ ਤਰ੍ਹਾਂ ਸਮਝ ਲਿਆ।
ਜੀ
ਇਕੱਲੇ ਅਕਾਲੀ ਦਲ ਦੀ ਨਹੀਂ, ਉਹਨਾਂ ਨੇ ਆਮ ਆਦਮੀ ਪਾਰਟੀ ਦੀ ਅਸਲੀਅਤ ਨੂੰ ਵੀ ਸਮਝ ਲਿਆ, ਉਹਨਾਂ ਨੇ ਭਾਜਪਾ ਦੀ ਅਸਲੀਅਤ ਨੂੰ ਵੀ ਸਮਝ ਲਿਆ ਵੀ ਉਹ ਕੀ ਕਰਨਾ ਚਾਹੁੰਦੇ ਨੇ।
ਜੀ ਜੀ
ਲੋਕ, ਜਨਤਾ ਜਨਾਰਦਨ ਹੈ, ਉਹ ਹਰ ਗੱਲ ਨੂੰ ਪਰਖਦੀ ਹੈ। ਇਹ ਸ਼ਾਇਦ ਨੇਤਾਵਾਂ ਨੂੰ ਭੁਲੇਖਾ ਹੈ ਕਿ ਲੋਕ ਅੱਖਾਂ ਮੀਟ ਕੇ ਬੈਠੇ ਨੇ, ਪਰ ਇਹ ਗੱਲ ਸਹੀ ਨਹੀਂ ਹੈ।
ਜੀ
ਜੇ ਇਹ ਸਹੀ ਹੁੰਦੀ ਤੇ ਬਾਦਲ ਜਿਹੜੀ ਅਕਾਲੀ ਦਲ ਹੈ ਉਸ ਨੂੰ 16% ਵੋਟਾਂ ਹੀ ਕਿਉਂ ਮਿਲਦੀਆਂ ਤੇ ਉਹਨਾਂ ਦੇ ਪੱਲੇ ਸਿਰਫ ਬਾਦਲਾਂ ਵਾਲੀ ਸੀਟ ਹੀ ਕਿਉਂ ਰਹਿ ਜਾਂਦੀ?
ਜੀ
ਤੋ ਇਹ ਇਸ ਢੰਗ ਦੇ ਨਾਲ ਜਿਵੇਂ ਲੋਕ ਤੁਰਦੇ ਨੇ, ਸਮਝਦੇ ਨੇ, ਗੱਲ ਨੂੰ ਪਰਖਦੇ ਨੇ, ਅਸਲ ਮਾਇਨਿਆਂ ਵਿੱਚ ਲੋਕਾਂ ਦਾ ਆਪਣਾ ਪੈਮਾਨਾ ਹੁੰਦਾ। ਲੋਕ ਆਪਣੇ ਆਦਰਸ਼ਾਂ ਤੇ ਖੜਦੇ ਨੇ। ਲੋਕਾਂ ਦੇ ਮਨ ਵਿੱਚ ਸ੍ਰੀ ਹਰਿਮੰਦਰ ਸਾਹਿਬ ਲਈ, ਅਕਾਲ ਤਖਤ ਲਈ ਆਪਣੀ ਕਿਸਮ ਦੀ ਇੱਕ ਸ਼ਰਧਾ ਹੈ, ਪਿਆਰ ਹੈ। ਗੁਰਦੁਆਰਾ ਸਾਹਿਬਾਨ ਦੇ ਲਈ ਉਹਨਾਂ ਦੇ ਮਨ ਵਿੱਚ ਆਦਰ ਹੈ। ਔਰ ਸਿੱਖੀ ਦਾ ਜਿਹੜਾ ਕਨਸੈਪਟ ਹੈ ਉਹ ਪੰਜਾਬ ਦੇ ਲੋਕਾਂ 'ਚ, ਚਾਹੇ ਈਵਨ ਉਹ ਹਿੰਦੂ ਵੀ ਨੇ, ਉਹ ਵੀ ਗੁਰੂ ਗ੍ਰੰਥ ਸਾਹਿਬ ਨੂੰ ਔਰ ਪੰਜਾਬ ਦੇ ਉਹ ਸੱਭਿਆਚਾਰ ਨੂੰ ਮੰਨਦੇ ਨੇ ਔਰ ਉਹਦੇ ਅਨੁਸਾਰ ਅਮਲ ਕਰਦੇ ਨੇ।
ਜੀ।
ਦੇਖੋ, ਦਰਬਾਰ ਸਾਹਿਬ ਦੇ ਉੱਤੇ ਜਾਣਾ ਕਿਸੇ ਸਧਾਰਨ ਵਿਅਕਤੀ ਦੇ ਲਈ ਬਹੁਤ ਪਵਿੱਤਰ ਕੰਮ ਹੁੰਦਾ, ਪਰ ਜੇ ਅਸੀਂ ਕਹਿ ਦਈਏ ਵੀ ਨੇਤਾ ਲੋਕ ਉੱਥੇ ਜਾਣਗੇ, ਭਾਂਡੇ ਮਾਂਜ ਕੇ ਦਿਖਾਉਣਗੇ, ਤਨਖਾਹਾਂ ਉੱਥੇ ਲਵਾ ਲੈਣਗੇ ਜਾਂ ਉੱਥੇ ਜਾ ਕੇ ਅਰਦਾਸ ਕਰਵਾ ਲੈਣਗੇ, ਇਹ ਗੱਲ ਤਾਂ ਬਾਦਲ ਸਾਹਿਬ ਨੇ ਵੀ, ਛੋਟੇ ਬਾਦਲਾਂ ਨੇ ਵੀ ਕੀਤੀ ਸੀ, ਭਾਂਡੇ ਮਾਂਜੇ ਸੀ, ਹੋਰ ਪਤਾ ਨਹੀਂ ਕੀ ਕੁਝ ਕੀਤਾ ਭੁੱਲਾਂ ਬਖਸ਼ਾਉਣ ਲਈ।
ਆਹ
ਪਰ ਕੀ ਲੋਕਾਂ ਨੇ ਉਹਨਾਂ ਨੂੰ ਮਾਫ ਕਰ ਦਿੱਤਾ? ਕੀ ਸਿੱਖ ਸੰਗਤ ਨੇ ਇਹ ਪ੍ਰਵਾਨ ਕਰ ਲਿਆ ਵੀ ਇਹ ਬੰਦਾ ਜਿਹੜਾ ਹੈ ਇਹ ਸਹੀ ਆ?
ਜੁੱਤੀਆਂ ਵੀ ਸਾਫ਼ ਕੀਤੀਆਂ ਸੀਗੀਆਂ।
ਨਹੀਂ ਕੀਤਾ, ਕਿਉਂਕਿ ਉਹ ਲੋਕ ਸਮਝਦੇ ਨੇ ਭਈ ਇੱਥੇ ਪੰਜਾਬ ਦੀ ਬਰਬਾਦੀ ਦਾ ਕਾਰਨ ਮੁੱਖ ਤੌਰ ਤੇ ਨਸ਼ਿਆਂ ਦੇ ਵਿੱਚ ਲੋਕਾਂ ਨੂੰ ਲੈ ਕੇ ਜਾਣ ਦਾ ਕਾਰਨ ਔਰ ਪੰਜਾਬ ਵਿੱਚੋਂ ਪ੍ਰਵਾਸ ਦਾ, ਨੌਜਵਾਨਾਂ ਦੇ ਪ੍ਰਵਾਸ ਦਾ ਕਾਰਨ ਮੁੱਢਲੇ ਤੌਰ ਤੇ ਅਕਾਲੀ ਦਲ ਹੈ, ਜਿਸ ਨੇ ਬੜੇ ਵੱਡੇ ਵੱਡਾ ਸਮਾਂ ਜਿਹੜਾ 5-6 ਵਰਿਆਂ 'ਚ ਬਾਦਲ ਸਾਹਿਬ ਨੇ ਇੱਥੇ ਰਾਜ ਕੀਤਾ ਔਰ ਉਹਨਾਂ ਨੇ ਪਰਵਾਹ ਨਹੀਂ ਕੀਤੀ, ਸਿਰਫ ਸੈਂਟਰ ਗੌਰਮੈਂਟ ਦੇ ਇਸ਼ਾਰਿਆਂ ਦੇ ਉੱਤੇ ਚੱਲ ਕੇ ਉਹਨਾਂ ਨੀਤੀਆਂ ਨੂੰ ਵੀ ਪ੍ਰਵਾਨ ਕਰ ਲਿਆ ਜਿਹੜੀਆਂ ਨੀਤੀਆਂ ਪੰਜਾਬ ਦੇ ਹਿੱਤ ਵਿੱਚ ਨਹੀਂ ਸਨ।
ਜੀ ਜੀ ਪਲਾਹੀ ਸਾਹਿਬ, ਤੁਸੀਂ ਜਦੋਂ ਆਪਾਂ ਸ਼ੁਰੂਆਤ ਦੇ ਵਿੱਚ ਗੱਲ ਕੀਤੀ ਹੈ ਕਿ ਇਹ ਜਿਹੜੀ ਅਕਾਲੀ ਦਲ ਹੈ ਇੱਕ ਇਤਿਹਾਸਕ ਪਾਰਟੀ ਹੈ ਔਰ ਪਿਛਲੇ ਸਮੇਂ ਦੌਰਾਨ ਉਸ ਨੇ ਬਹੁਤ ਸਾਰੇ ਇਤਿਹਾਸਕ ਕੰਮ ਵੀ ਕੀਤੇ ਆ, ਜਿਵੇਂ ਆਪਾਂ ਖਾਸ ਤੌਰ 'ਤੇ ਜਦੋਂ ਐਮਰਜੈਂਸੀ ਲੱਗੀ ਸੀਗੀ, ਜਿਵੇਂ ਹੁਣ 25 ਜੂਨ ਲੰਘ ਕੇ ਗਈ ਹੈ, 50 ਸਾਲ ਹੋ ਗਿਆ, ਉਹਦੇ ਵਿੱਚ ਬੜੀ ਅਹਿਮ ਭੂਮਿਕਾ ਨਿਭਾਈ ਸੀ ਅਕਾਲੀ ਦਲ ਨੇ। ਅਤੇ ਜਿਹੜੀ ਇਹ ਇੱਕ ਭਾਵੇਂ ਖੇਤਰੀ ਪਾਰਟੀ ਸੀ ਪਰ ਨੈਸ਼ਨਲ ਕੰਮ ਵੀ ਕਰਦੀ ਆਈ ਹੈ। ਅਤੇ ਹੁਣ ਜਦੋਂ ਆਪਾਂ ਇਹ ਵੀ ਕਹਿੰਦੇ ਹਾਂ ਕਿ ਇਸ ਪਾਰਟੀ ਨੂੰ ਬਚਾਉਣਾ ਬਹੁਤ ਜ਼ਰੂਰੀ ਹੈ, ਤਾਂ ਬਚਾਅ ਵਾਸਤੇ ਕੀ ਕੰਮ ਹੋ ਸਕਦੇ ਆ?
ਦੇਖੋ, ਤੁਸੀਂ ਬੜੀ ਪਾਏਦਾਰ ਗੱਲ ਕੀਤੀ।
ਜੀ
ਐਮਰਜੈਂਸੀ ਦੇ ਮਾਮਲੇ ਵਿੱਚ ਵੀ ਇਹਨਾਂ ਨੇ ਪਹਿਲ ਕਦਮੀ ਕੀਤੀ, ਇਹ ਪੰਜਾਬ ਦੇ ਲੋਕ ਹੀ ਸੀ।
ਜੀ ਜੀ
ਦੂਸਰੇ ਨੰਬਰ ਤੇ ਕਿਸਾਨਾਂ ਵਾਲੇ ਮਾਮਲੇ ਤੇ ਵੀ ਪਹਿਲ ਕਦਮੀ ਕੀਤੀ, ਇਹ ਪੰਜਾਬ ਦੇ ਹੀ ਲੋਕ ਸੀ।
ਜੀ
ਜੇ ਸੰਘਵਾਦ ਦੇ ਮਾਮਲੇ ਦੇ ਉੱਤੇ ਵੱਧ ਅਧਿਕਾਰਾਂ ਦੀ ਗੱਲ ਕੀਤੀ ਤੇ ਉਹ ਵੀ ਪੰਜਾਬ ਦੇ ਲੋਕ ਸੀ, ਨਾਲ ਖੜੇ ਅਕਾਲੀ ਦਲ ਦੇ।
ਜੀ ਜੀ ਜੀ
ਮਨੋਂ ਚਾਹੁੰਦੇ ਸੀ ਕਿ ਪੰਜਾਬ ਦੇ ਹਿੱਤ ਜਿਹੜੇ ਨੇ ਉਹ ਸਾਹਮਣੇ ਰਹਿਣੇ ਚਾਹੀਦੇ ਨੇ। ਦੇਖੋ, ਇੱਕੋ ਹੀ ਗੱਲ ਹੈ ਜਿਹੜੀ ਪੰਜਾਬ ਦੇ ਹਿੱਤਾਂ ਦੇ ਉਲਟ ਸੈਂਟਰ ਦੀਆਂ ਸਰਕਾਰਾਂ ਕਰਦੀਆਂ ਰਹੀਆਂ ਨੇ ਭਈ ਪੱਛਮੀ ਤੇ ਪੂਰਬੀ ਪੰਜਾਬ ਜਿਹੜਾ ਹੈ ਇਹਨਾਂ ਦੇ ਵਿੱਚ ਦਫੇੜ ਪਾਈ ਰੱਖੋ, ਜੰਗਾਂ ਹੁੰਦੀਆਂ ਰਹਿਣ ਤੇ ਇਹ ਇੱਥੋਂ ਦੇ ਲੋਕ ਪੀੜਤ ਹੁੰਦੇ ਰਹਿਣ।
ਜੀ ਜੀ ਜੀ
ਜੇ ਦੋਹਾਂ ਮੁਲਕਾਂ ਦੇ ਵਿੱਚ, ਦੋਹਾਂ ਪੰਜਾਬਾਂ ਦੇ ਵਿੱਚ ਵਪਾਰ ਹੀ ਖੋਲ੍ਹਣ ਦੀ ਗੱਲ ਹੋ ਜਵੇ, ਜਿਹੜਾ ਹੋਣ ਨਹੀਂ ਦਿੱਤਾ ਜਾ ਰਿਹਾ ਕਾਰਪੋਰੇਟ ਸੈਕਟਰ ਤੇ ਹੋਣ ਦੀ ਕੇਂਦਰ ਸਰਕਾਰ ਵੱਲੋਂ, ਤੇ ਪੰਜਾਬ ਥਾਂ ਸਿਰ ਹੋ ਸਕਦਾ।
ਜੀ
ਤੇ ਲੋਕ ਕਹਿੰਦੇ ਨੇ ਭਈ ਇਹ ਸਾਰੇ ਕੁਝ ਦੀ ਰੁਕਾਵਟ ਲਈ ਭਾਜਪਾ ਤੇ ਅਕਾਲੀ ਦਲ ਜ਼ਿੰਮੇਵਾਰ ਹੈ, ਜਿਸ ਨੇ ਸਮੇਂ-ਸਮੇਂ ਤੇ ਇਸ ਕਿਸਮ ਦਾ ਮਤਲਬ ਬੇਈਮਾਨੀ ਵਾਲਾ ਕੰਮ ਕੀਤਾ ਕਿ ਪੰਜਾਬ ਦੇ ਲੋਕ ਤੇ ਇੱਥੋਂ ਦੇ ਸਰਕਾਰਾਂ ਦੀ ਇਕੋਨਮੀ ਜਿਹੜੀ ਹੈ, ਪੰਜਾਬ ਦੀ ਇਕੋਨਮੀ ਜਿਹੜੀ ਹੈ ਪੂਰੀ ਤਰ੍ਹਾਂ ਸ਼ੈਟਰ ਹੋ ਗਈ ਤੇ ਇੱਥੋਂ ਦੇ ਲੋਕਾਂ ਨੂੰ ਮਜਬੂਰੀ ਬਸ ਆਪਣਾ ਛੱਡਣਾ ਪਿਆ।
ਜੀ
ਹੁਣ ਤੁਸੀਂ ਗੱਲ ਕੀਤੀ ਹੈ ਕਿ ਪੰਜਾਬ ਦੇ ਵਿੱਚ ਪੰਜਾਬ ਦੇ ਹਿੱਤਾਂ ਦੀ ਰਾਖੀ ਲਈ ਕੋਈ ਇਲਾਕਾਈ ਪਾਰਟੀ ਹੋਵੇ।
ਹੂੰ
ਇਲਾਕਾਈ ਪਾਰਟੀ ਹੋਣਾ ਬੜਾ ਜ਼ਰੂਰੀ ਹੈ।
ਜੀ
ਅਕਾਲੀ ਦਲ ਕਿਉਂਕਿ ਗੁਰੂਆਂ ਦੇ ਨਾਲ ਜੁੜਿਆ ਹੋਇਆ, ਸਿੱਖ ਸੰਗਤ ਦੇ ਨਾਲ ਜੁੜਿਆ ਹੋਇਆ, ਸਿੱਖਾਂ ਦੀ ਸੰਵਿਧਾਨ ਦੇ ਨਾਲ ਜੁੜੇ ਹੋਏ ਲੋਕ ਨੇ, ਵੱਖੋ ਵੱਖਰੇ ਅਕਾਲੀ ਦਲ ਬਣੇ ਹੋਏ ਨੇ। ਜੇ ਉਹਨਾਂ ਵਿੱਚੋਂ ਕੋਈ ਸੰਜੀਦਾ ਲੋਕ ਜਿਹੜੇ ਨੇ ਸੱਚੀ ਮੁੱਚੀ ਆ ਕੇ ਪੰਜਾਬ ਦੇ ਲੋਕਾਂ ਦੇ ਦਰਦ ਨੂੰ ਪਛਾਣਨ, ਇੱਕ ਇਹੋ ਜਿਹੀ ਇਲਾਕਾਈ ਪਾਰਟੀ ਦਾ ਏਜੰਡਾ ਲੋਕਾਂ ਦੇ ਸਾਹਮਣੇ ਪੇਸ਼ ਕਰਨ ਜਿੱਥੇ ਪੰਜਾਬ ਦੇ ਦਰਿਆਈ ਪਾਣੀਆਂ ਦੀ ਰਾਖੀ ਦੀ ਗੱਲ ਵੀ ਹੋਵੇ, ਜਿੱਥੇ ਪੰਜਾਬ ਤੋਂ ਬਾਹਰ ਗਏ ਇਲਾਕਿਆਂ ਦੀ ਗੱਲ ਵੀ ਹੋਵੇ, ਜਿੱਥੇ ਪੰਜਾਬ ਦਾ ਡੂੰਘਾ ਹੋ ਰਿਹਾ ਪਾਣੀ ਆ ਉਹਦੇ ਬਾਰੇ, ਪੰਜਾਬ ਦੀ ਸਿੱਖਿਆ ਤੇ ਸਿਹਤ ਦੇ ਬਾਰੇ ਵੀ ਗੱਲ ਹੋਵੇ ਤੇ ਲੋਕਾਂ ਦੇ ਵੱਧ ਅਧਿਕਾਰਾਂ ਦੀ ਗੱਲ। ਦੇਖੋ, ਸਾਨੂੰ ਤਾਂ ਰਾਜਾਂ ਨੂੰ ਤਾਂ ਭਾਜਪਾ ਸਰਕਾਰ ਦੇ ਵੇਲੇ ਇੱਕ ਮਿਊਨਿਸਪੈਲਿਟੀ ਤੱਕ ਬਣਾ ਦਿੱਤਾ ਗਿਆ, ਯਾਨੀ ਜਿਵੇਂ ਮਿਊਨਿਸਪੈਲਿਟੀ ਦੇ ਲੋਕ ਜਿਹੜੇ ਨੇ, ਮਿਊਨਿਸਪੈਲਿਟੀ ਕਾਰਪੋਰੇਸ਼ਨਾਂ ਨੇ, ਕੌਂਸਲਾਂ ਨੇ, ਉਹ ਰਾਜ ਸਰਕਾਰ ਦੇ ਤਹਿਤ ਚੱਲਦੀਆਂ ਨੇ ਇੱਕ ਕਿਸਮ ਦੀ। ਉਸੇ ਕਿਸਮ ਦੀ ਗੱਲ ਜਿਹੜੀ ਆ ਧਾਰਨਾ ਰਾਜਾਂ ਨੂੰ ਦੇ ਲਈ ਬਣਾ ਦਿੱਤੀ ਗਈ। GST ਲਗਾ ਦਿਓ ਜੀ, ਇੱਕ ਦੇਸ਼, ਇੱਕ ਰਾਸ਼ਟਰ, ਇੱਕ ਬੋਲੀ, ਇੱਕ ਚੋਣਾਂ, ਔਰ ਇਹ ਸਾਰਾ ਕੁਝ ਕਰਕੇ ਬੰਨ ਸ਼ੋਭ ਇਸ ਢੰਗ ਦੇ ਨਾਲ ਕਰ ਲਓ ਵੀ ਸੈਂਟਰ ਹੀ ਸਾਰਾ ਕੁਝ ਹੋ ਜਾਏ, ਰਾਜਾਂ ਨੂੰ ਕੋਈ ਅਧਿਕਾਰ ਨਾ ਮਿਲੇ। ਤੇ ਜਦ ਰਾਜਾਂ ਨੂੰ ਅਧਿਕਾਰ ਨਹੀਂ ਮਿਲੇਗਾ, ਪੰਜਾਬ ਦੇ ਲੋਕਾਂ ਨੂੰ ਆਪਣਾ ਕਿਸਮਤ ਆਪ ਬਦਲਣ ਲਈ ਅਖਤਿਆਰ ਨਹੀਂ ਮਿਲਣਗੇ ਜਾਂ ਕਿਸੇ ਵੀ ਹੋਰ ਸੂਬੇ ਨੂੰ ਅਖਤਿਆਰ ਨਹੀਂ ਮਿਲਣਗੇ, ਤੇ ਉਹ ਦੇਸ਼ ਤਰੱਕੀ ਨਹੀਂ ਕਰ ਸਕਦਾ।
ਜੀ ਜੀ
ਪੰਜਾਬ ਦੇਖੋ ਬੜਾ ਅਮੀਰ ਸੂਬਾ ਰਿਹਾ, 10ਵੇਂ ਨੰਬਰ ਤੇ ਪਹੁੰਚ ਗਿਆ ਹੁਣ, ਪਹਿਲੇ ਨੰਬਰ ਤੇ ਦੇਸ਼ ਦੇ ਵਿੱਚ ਪਹਿਲੇ ਨੰਬਰ ਤੇ ਇਹ ਖੁਸ਼ਹਾਲ ਸੂਬਾ ਸੀ, 10ਵੇਂ ਨੰਬਰ ਤੇ ਪਹੁੰਚ ਗਿਆ।
ਜੀ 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 ਜੀ
ਨਸ਼ਿਆਂ ਦਾ ਕਾਰੋਬਾਰ ਇੱਥੇ ਵੱਧ ਗਿਆ, ਮਾਫੀਆ ਇੱਥੇ ਵੱਧ ਗਿਆ, ਹਰ ਕਿਸਮ ਦੀ ਬੁਰਾਈ ਜਿਹੜੀ ਹੈ ਉਹ ਕੁਸ਼ਾਸਨ ਤੱਕ ਦੀ ਗੱਲ ਜਿਹੜੀ ਹੈ ਪੰਜਾਬ ਦੇ ਪੱਲੇ ਪਾ ਦਿੱਤੀ ਗਈ। ਤੋ ਇੱਕ ਇਲਾਕਾਈ ਪਾਰਟੀ ਭਾਵੇਂ ਉਹ ਅਕਾਲੀ ਦਲ ਹੋਵੇ, ਪਰ ਲੋਕ ਇਹ ਗੱਲ ਦਾ ਨਿਰਣਾ ਕਰਨ, ਭਾਵੇਂ ਦਰਬਾਰ ਸਾਹਿਬ ਜਾ ਕੇ ਕਰਨ, ਅਕਾਲ ਤਖਤ ਦੇ ਉੱਤੇ ਕਰਨ, ਵੀ ਭਾਈ ਅਸੀਂ ਪੰਜਾਬ ਨੂੰ ਬਚਾਉਣਾ ਆ, ਅਸੀਂ ਪੰਜਾਬ ਦੇ ਹਿੱਤਾਂ ਦੀ ਰਾਖੀ ਕਰਨੀ ਆ।
ਜੀ
ਤੇ ਦੂਜੇ ਲੋਕ ਦੇਖੋ ਨਾ ਜੀ, ਇੱਕ ਉਦਾਹਰਣ ਆ ਮੈਂ ਤੁਹਾਨੂੰ ਦਿੰਨਾ ਵੀ ਕਾਂਗਰਸ ਨੇ ਜਦੋਂ ਦੇਖਿਆ ਵੀ ਨਿਮਾਣ ਵੱਲ ਅਸੀਂ ਜਾ ਰਹੇ ਹਾਂ, ਤੇ ਉਹਨਾਂ ਨੇ ਆਪਣੇ ਪਰਿਵਾਰ ਵਿੱਚੋਂ ਪਾਰਟੀ ਕੱਢ ਕੇ ਕਾਂਗਰਸ ਦਾ ਪ੍ਰਧਾਨ ਜਿਹੜਾ ਆ ਉਹ ਹੋਰ ਬਣਾ ਦਿੱਤਾ।
ਜੀ ਜੀ
ਉਹਨੇ ਐਡੀ ਮਿਹਨਤ ਕੀਤੀ, ਭਾਵੇਂ ਪਰਿਵਾਰ ਨੇ ਉਹਦੀ ਸਪੋਰਟ ਕੀਤੀ, ਇੱਕ ਨਵਾਂ ਬਿੰਬ ਸਿਰਜ ਦਿੱਤਾ, ਦੁੱਗਣੀਆਂ ਸੀਟਾਂ ਜਿਹੜੀਆਂ ਉਹਨੇ ਪਾਰਲੀਮੈਂਟ ਵਿੱਚ ਲੈਣ ਦੀਆਂ। ਇਹ ਇੱਕ ਬਦਲਾਅ ਵਾਲੀ ਸਥਿਤੀ ਹੈ। ਅੱਜ ਜੇ ਬਾਦਲ ਅੜਿਆ ਆ ਇਸ ਗੱਲ ਤੇ ਵੀ ਮੈਂ ਤਾਂ ਭਾਈ ਮੇਰੇ ਨਾਲ ਤਾਂ ਜਥੇਦਾਰ ਨੇ, ਰਾਜਾਂ ਦੇ ਜਿਹੜੇ ਜ਼ਿਲ੍ਹਿਆਂ ਦੇ 20 ਜਥੇਦਾਰ ਨੇ, ਕੈਬਨਿਟ ਮੇਰੇ ਨਾਲ, ਕਾਰਜਕਾਰਨੀ ਮੇਰੇ ਨਾਲ ਹੈ, ਇਸ ਗੱਲ ਦੀ ਜਿੱਦ ਨਹੀਂ ਕਰਨੀ ਚਾਹੀਦੀ। ਜਿੱਦ ਨਾ ਕਰੇ, ਉਹ ਕਹੇ ਵੀ ਭਾਈ ਜੇ ਤੁਸੀਂ ਸਾਰੇ ਇਸ ਗੱਲ ਲਈ ਰਾਜੀ ਹੋ ਤੇ ਮੈਂ ਆ ਲਓ ਅਸਤੀਫਾ ਦਿੰਦਾ, ਆਪਾਂ ਸਾਰੇ ਪੰਜਾਬ ਦੇ ਹਿੱਤਾਂ ਦੀ ਗੱਲ ਕਰੀਏ।
ਜੀ ਜੀ
ਦੂਜੇ ਜਿਹੜੇ ਅਕਾਲੀ ਦਲ ਨੇ ਉਹਨਾਂ ਨੂੰ ਵੀ ਆਪਾਂ ਨਾਲ ਲਈਏ। ਇਸ ਵੇਲੇ ਪੰਜਾਬ ਦਲਦਲ ਦੇ ਵਿੱਚ ਫਸਿਆ ਹੋਇਆ, ਇਹ ਨਿਕਲ ਤਦੇ ਸਕਦਾ ਜੇ ਇਲਾਕਾਈ ਪਾਰਟੀ ਪੂਰੀ ਸਹਿਜਤਾ ਨਾਲ, ਪੂਰੀ ਗੰਭੀਰਤਾ ਦੇ ਨਾਲ ਅੱਗੇ ਆ ਕੇ ਕੰਮ ਕਰੇ ਤੇ ਕੇਂਦਰ ਸਰਕਾਰ ਨੂੰ ਇਸ ਗੱਲ ਦਾ ਅਹਿਸਾਸ ਹੋ ਜਾਏ ਬਈ ਹੁਣ ਇੱਕ ਇਹੋ ਜਿਹਾ ਪ੍ਰੈਸ਼ਰ ਗਰੁੱਪ ਬਣ ਗਿਆ ਜਿਹੜੇ ਪੰਜਾਬ ਦੇ ਹੱਕਾਂ ਦੀ ਰਾਖੀ ਕਰੇਗਾ।
ਠੀਕ ਹੈ। ਪਲਾਹੀ ਸਾਹਿਬ, ਮਤਲਬ ਕਹਿਣ ਤੋਂ ਭਾਵ ਇਹ ਹੈ ਕਿ ਅਕਾਲੀ ਦਲ ਨੂੰ ਪਰਿਵਾਰਵਾਦ ਦੇ ਵਿੱਚੋਂ ਬਾਹਰ ਕੱਢਣਾ ਪਊਗਾ।
ਜੀ
ਪੰਜਾਬ ਨੂੰ ਇੱਕ ਖੇਤਰੀ ਪਾਰਟੀ ਦੀ ਬਹੁਤ ਜ਼ਰੂਰਤ ਹੈ। ਇਸ ਦੇ ਵਿੱਚ ਸੰਜੀਦਾ ਲੋਕਾਂ ਨੂੰ ਆਉਣਾ ਚਾਹੀਦਾ ਹੈ ਤੇ ਪੰਜਾਬ ਦੇ ਹਿੱਤਾਂ ਦੀ ਰਾਖੀ ਵਾਸਤੇ ਕੰਮ ਕਰਨਾ ਚਾਹੀਦਾ ਹੈ। ਤੇ ਇਸ ਗੱਲ ਕਰਕੇ ਆਪਾਂ ਕਹਿ ਸਕਦੇ ਹਾਂ ਕਿ ਅਕਾਲੀ ਦਲ ਦੀ ਹੋਂਦ ਬਰਕਰਾਰ ਰਹਿਣੀ ਚਾਹੀਦੀ ਹੈ ਤੇ ਇਸ ਦੇ ਵਿੱਚ ਸੁਧਾਰ ਆਉਣੇ ਵੀ ਬਹੁਤ ਜ਼ਰੂਰੀ ਚਾਹੀਦੇ ਨੇ। ਇਸ ਗੱਲ ਕਰਕੇ ਸਿਆਸੀ ਲੀਡਰਾਂ ਨੂੰ ਆਪਣੀਆਂ ਕੁਰਬਾਨੀਆਂ ਦੇਣੀਆਂ ਚਾਹੀਦੀਆਂ ਨੇ।
ਤੇ ਤਾਂ ਹੀ ਪੰਜਾਬ ਵੀ ਜਿਹੜਾ ਹੈਗਾ ਤਰੱਕੀ ਕਰ ਸਕੂਗਾ ਤੇ ਅਕਾਲੀ ਦਲ ਵੀ ਆਪਣੀ ਪੁਰਾਣੀ ਸ਼ਾਨ ਬਰਕਰਾਰ ਰੱਖ ਸਕੂਗਾ। ਧੰਨਵਾਦ, ਸ਼ੁਕਰੀਆ, ਮਿਹਰਬਾਨੀ ਜੀ।
ਮਿਹਰਬਾਨੀ ਸਰ।